ਸਤਿ ਸ਼੍ਰੀ ਅਕਾਲ ਜੀ, Canada News ਬੁਲਟਨ ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਦੋ ਹਜ਼ਾਰ ਚੌਵੀ 'ਚ ਲਗਾਤਾਰ ਹੋਈਆਂ Immigration ਨਿਯਮਾਂ ਦੇ ਵਿੱਚ ਤਬਦੀਲੀਆਂ, ਟੈਂਪਰੇਰੀ ਅਤੇ ਪਰਮਨੈਂਟ ਰੈਜ਼ੀਡੈਂਟਸ ਦੇ ਬਾਬਤ ਅਰਜ਼ੀਆਂ 'ਚ ਵੀ ਹੋਏ ਵੱਡੇ ਬਦਲਾਅ। ਦੋ ਹਜ਼ਾਰ ਪੱਚੀ ਦੇ ਵਿੱਚ ਈਵੀਜ਼ ਅਤੇ ਵੇਪਿੰਗ ਉਤਪਾਦਾਂ ਤੇ ਨਵੇਂ ਟੈਕਸ ਕੀਤੇ ਜਾ ਸਕਦੇ ਨੇ ਲਾਗੂ, ਅਲਬਰਟਾ ਵਾਸੀਆਂ ਦੀ ਨਵੇਂ ਸਾਲ ਦੇ ਵਿੱਚ ਹੀ ਵਧੀ ਮੁਸੀਬਤ। ਕੈਨੇਡਾ ਪੋਸਟ ਦੀ ਹੜਤਾਲ ਖਤਮ ਹੋਇਆਂ ਹੋ ਗਏ ਇੱਕ ਮਹੀਨੇ, ਪਰ ਪੇਂਡੂ ਭਾਈਚਾਰੇ ਹਜੇ ਵੀ ਹੋ ਰਹੇ ਨੇ ਪ੍ਰਭਾਵਿਤ। ਆਰਸੀਐਮਪੀ ਖੇਤਰ 'ਚ ਲਗਭਗ ਦੋ ਹਜ਼ਾਰ ਵਾਹਨ ਹੋਏ ਚੋਰੀ, ਨਿਊ ਬ੍ਰੰਜ਼ਵਿਕ ਦਾ ਡਾਟਾ ਹੈਰਾਨੀਜਨਕ। ਹੁਣ ਖਬਰਾਂ ਵਿਸਥਾਰ ਦੇ ਨਾਲ। ਦੋ ਹਜ਼ਾਰ ਚੌਵੀ ਦਾ ਸਾਲ ਵੀ Immigration ਨਿਯਮਾਂ ਦੇ ਵਿੱਚ ਲਗਾਤਾਰ ਤਬਦੀਲੀਆਂ ਕਰਨ ਦੇ ਨਾਮ ਰਿਹਾ ਹੈ। ਟੈਂਪਰੇਰੀ ਅਤੇ ਪਰਮਨੈਂਟ ਰੈਜ਼ੀਡੈਂਟਸ ਬਾਬਤ ਅਰਜ਼ੀਆਂ ਦੇ ਵਿੱਚ ਕਈ ਵੱਡੇ ਬਦਲਾਅ ਕੀਤੇ ਗਏ ਨੇ। ਦੋ ਹਜ਼ਾਰ ਚੌਵੀ ਦੇ ਵਿੱਚ Immigration ਨੂੰ ਲੈ ਕੇ ਕੀ ਕੀ ਤਬਦੀਲੀਆਂ ਆਈਆਂ ਨੇ, ਇਸ ਸੰਬੰਧੀ ਇੱਕ ਰਿਪੋਰਟ ਲੈ ਕੇ ਹਾਜ਼ਰ ਹਾਂ ਤੇ ਮਾਰਦੇ ਹਾਂ ਨਜ਼ਰ ਇਸ ਰਿਪੋਰਟ ਦੇ ਉੱਤੇ। ਕੈਨੇਡਾ ਵੱਲੋਂ ਇਸ ਸਾਲ ਲਗਾਤਾਰ Immigration ਨਿਯਮਾਂ 'ਚ ਬਦਲਾਅ ਦੇ ਕਾਰਨ ਜਨਤਾ 'ਚ ਭੰਬਲਭੂਸਾ ਬਰਕਰਾਰ ਰਿਹਾ। ਇਸ ਰਿਪੋਰਟ ਰਾਹੀਂ ਅਸੀਂ ਨਜ਼ਰ ਮਾਰਦੇ ਹਾਂ ਦੋ ਹਜ਼ਾਰ ਚੌਵੀ ਦੌਰਾਨ ਕੈਨੇਡਾ ਵੱਲੋਂ ਕੀਤੀਆਂ ਅਹਿਮ Immigration ਤਬਦੀਲੀਆਂ ਬਾਰੇ। ਵਿਜ਼ਟਰ ਵੀਜ਼ੇ ਦੀ ਮਿਆਦ ਬਾਬਤ ਫੈਸਲਾ ਇਸ ਸਾਲ ਕੈਨੇਡਾ ਦੇ ਵੱਲੋਂ ਲਿਆ ਗਿਆ। ਕੈਨੇਡਾ ਵੱਲੋਂ ਵਿਜ਼ਟਰ ਵੀਜ਼ਿਆਂ ਬਾਬਤ ਅਹਿਮ ਫੈਸਲਾ ਲੈਂਦਿਆਂ ਐਲਾਨ ਕੀਤਾ ਗਿਆ ਕਿ ਲਾਜ਼ਮੀ ਨਹੀਂ ਹੈ ਕਿ ਹਰ ਬਿਨੈਕਾਰ ਨੂੰ ਪਾਸਪੋਰਟ ਦੀ ਮਿਆਦ ਤੱਕ ਕੈਨੇਡਾ ਦਾ ਵਿਜ਼ਟਰ ਵੀਜ਼ਾ ਮਿਲੇ। ਬਹੁਤ ਸਾਰੇ ਬਿਨੈਕਾਰ ਕੈਨੇਡਾ 'ਚ ਰਹਿੰਦੇ ਆਪਣੇ ਟੈਂਪਰੇਰੀ ਅਤੇ ਪਰਮਾਨੈਂਟ ਰੈਜ਼ੀਡੈਂਟਸ ਦੇ ਵੱਖ-ਵੱਖ ਸਮਾਗਮਾਂ ਜਿਵੇਂ ਕਿ ਵਿਆਹ ਸ਼ਾਦੀ, ਪਾਰਟੀ, ਕਨਵੋਕੇਸ਼ਨ ਆਦਿ ਦੇ ਨਾਲ-ਨਾਲ ਮਿਲਣ ਆਉਣ ਲਈ ਅਰਜ਼ੀ ਦਿੰਦੇ ਨੇ। ਇਸ ਤੋਂ ਇਲਾਵਾ ਘੁੰਮਣ ਫਿਰਨ ਦੇ ਸ਼ੌਕੀਨ ਵੀ ਕੈਨੇਡਾ ਦੇ ਵਿਜ਼ਟਰ ਵੀਜ਼ਾ ਲਈ ਅਰਜ਼ੀ ਦਿੰਦੇ ਨੇ। ਅਜਿਹੇ ਵਿਅਕਤੀਆਂ ਨੂੰ ਆਮ ਤੌਰ ਤੇ ਪਾਸਪੋਰਟ ਦੀ ਮਿਆਦ ਤੱਕ ਦਾ ਵਿਜ਼ਟਰ ਵੀਜ਼ਾ ਮਿਲ ਜਾਂਦਾ ਸੀ, ਪਰ ਕੈਨੇਡਾ ਵੱਲੋਂ ਨਵੇਂ ਨਿਯਮ ਬਣਾਏ ਗਏ ਨੇ ਕਿ ਵੀਜ਼ਾ ਅਫਸਰ ਅਰਜ਼ੀ ਦੇਖਦੇ ਹੋਏ ਸਿੰਗਲ ਜਾਂ ਮਲਟੀਪਲ ਐਂਟਰੀ ਵੀਜ਼ਾ ਅਤੇ ਮਿਆਦ ਦੇਣ ਦਾ ਫੈਸਲਾ ਲਵੇਗਾ। ਸਿੰਗਲ ਜਾਂ ਮਲਟੀਪਲ ਐਂਟਰੀ ਵੀਜ਼ਾ ਇਸ ਗੱਲ ਦੇ ਆਧਾਰ ਤੇ ਮਿਲੇਗਾ ਕਿ ਬਿਨੈਕਾਰ ਕੈਨੇਡਾ 'ਚ ਕਿਸ ਮਕਸਦ ਨਾਲ ਆਉਣਾ ਚਾਹੁੰਦੇ ਨੇ। ਸਤੰਬਰ ਮਹੀਨੇ ਦੌਰਾਨ federal immigration minister Mark Miller ਵੱਲੋਂ ਵਿਜ਼ਟਰ ਵੀਜ਼ਿਆਂ ਦੀ ਦੁਰਵਰਤੋਂ ਰੋਕਣ ਦਾ ਐਲਾਨ ਕੀਤਾ ਗਿਆ ਸੀ। ਮਿਲਰ ਨੇ ਕਿਹਾ ਸੀ ਕਿ ਸਾਨੂੰ ਇਹ ਯਕੀਨੀ ਬਣਾਉਣ ਲਈ ਇੱਕ ਮਜ਼ਬੂਤ ਕੰਮ ਕਰਨ ਦੀ ਲੋੜ ਹੈ ਕਿ ਜੋ ਲੋਕ ਇੱਥੇ ਆ ਰਹੇ ਨੇ, ਉਦਾਹਰਨ ਵਜੋਂ ਵਿਜ਼ਟਰ ਵੀਜ਼ਿਆਂ ਤੇ, ਉਹ ਇਸੇ ਉਦੇਸ਼ ਲਈ ਇੱਥੇ ਆਉਣ, ਨਾ ਕਿ ਸ਼ਰਨ ਦਾ ਦਾਅਵਾ ਕਰਨ ਜਾਂ ਅਮਰੀਕਾ ਜਾਣ ਦਾ ਰਾਹ ਲੱਭਣ ਲਈ। ਅਗਸਤ ਦੌਰਾਨ ਸਰਕਾਰ ਨੇ ਐਲਾਨ ਕੀਤਾ ਕਿ ਵਿਜ਼ਟਰ ਕੈਨੇਡਾ ਦੇ ਵਿੱਚ ਰਹਿੰਦੇ ਹੋਏ ਵਰਕ ਪਰਮਿਟ ਦੀ ਅਰਜ਼ੀ ਆਨਲਾਈਨ ਨਹੀਂ ਦੇ ਸਕਣਗੇ ਅਤੇ ਤੇਈ ਦਸੰਬਰ ਤੋਂ ਫਲੈਗ ਪੋਲਿੰਗ ਵੀ ਬੰਦ ਕਰਨ ਦਾ ਐਲਾਨ ਕੀਤਾ ਗਿਆ। ਵਿਜ਼ਟਰ ਵੀਜ਼ਾ ਲਈ ਫੀਸ ਸੌ ਡਾਲਰ ਅਤੇ ਬਾਇਓਮੈਟ੍ਰਿਕਸ ਫੀਸ ਪਚਾਸੀ ਡਾਲਰ ਹੁੰਦੀ ਹੈ। ਵਿਜ਼ਟਰ ਵੀਜ਼ਾ ਵਾਲਾ ਵਿਅਕਤੀ ਆਮ ਤੌਰ ਤੇ ਕੈਨੇਡਾ 'ਚ ਛੇ ਮਹੀਨੇ ਰਹਿ ਸਕਦਾ ਹੈ ਅਤੇ ਇਹ ਮਿਆਦ ਅਰਜ਼ੀ ਪਾ ਕੇ ਵਧਾਈ ਵੀ ਜਾ ਸਕਦੀ ਹੈ।
ਇਸ ਤੋਂ ਇਲਾਵਾ ਸਟੱਡੀ ਵੀਜ਼ੇ ਸੀਮਿਤ ਕੀਤੇ ਗਏ। ਸਟੱਡੀ ਪਰਮਿਟ ਇਸ ਸਾਲ ਬਹੁਤ ਚਰਚਾ ਦੇ ਵਿੱਚ ਰਹੇ। ਸਰਕਾਰ ਵੱਲੋਂ ਸਟੱਡੀ ਬਾਬਤ ਨਿਯਮਾਂ 'ਚ ਵੱਡੇ ਪੱਧਰ ਤੇ ਤਬਦੀਲੀ ਕੀਤੀ ਗਈ। ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਵੱਧਦੀ ਗਿਣਤੀ ਦੇ ਹਾਊਸਿੰਗ ਮਾਰਕੀਟ ਤੇ ਪ੍ਰਭਾਵ ਅਤੇ ਮੁਨਾਫਾਖੋਰ ਕਿਸਮ ਦੇ ਕਾਲਜਾਂ ਨੂੰ ਨਿਸ਼ਾਨਾ ਬਣਾਉਣ ਲਈ ਫੈਡਰਲ ਸਰਕਾਰ ਵੱਲੋਂ ਸਟੱਡੀ ਪਰਮਿਟਸ ਦੀ ਗਿਣਤੀ ਸੀਮਿਤ ਕਰਨ ਦਾ ਐਲਾਨ ਕੀਤਾ ਗਿਆ। ਫੈਡਰਲ ਸਰਕਾਰ ਵੱਲੋਂ ਦੋ ਹਜ਼ਾਰ ਚੌਵੀ ਲਈ ਤਿੰਨ ਲੱਖ ਸੱਠ ਹਜ਼ਾਰ ਅਤੇ ਦੋ ਹਜ਼ਾਰ ਪੱਚੀ ਦੌਰਾਨ ਚਾਰ ਲੱਖ ਸੈਂਤੀ ਹਜ਼ਾਰ ਸਟੱਡੀ ਵੀਜ਼ੇ ਦੇਣ ਦਾ ਐਲਾਨ ਕੀਤਾ। ਇਸ ਤੋਂ ਇਲਾਵਾ ਪੜ੍ਹਾਈ ਤੋਂ ਬਾਅਦ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਬਾਬਤ ਵੀ ਨਿਯਮ ਬਦਲੇ ਗਏ। ਨਵੇਂ ਨਿਯਮਾਂ ਮੁਤਾਬਿਕ ਹਰ ਕੋਰਸ ਕਰਨ ਵਾਲੇ ਵਿਦਿਆਰਥੀ ਨੂੰ ਵਰਕ ਪਰਮਿਟ ਨਹੀਂ ਮਿਲੇਗਾ। ਵਿਦਿਆਰਥੀਆਂ ਨੂੰ ਕਾਲਜ ਬਦਲਣ ਲਈ ਨਵੇਂ ਸਟੱਡੀ ਪਰਮਿਟ ਦੀ ਅਰਜ਼ੀ ਦੇਣੀ ਪਵੇਗੀ। ਯੋਗ ਕੋਰਸਾਂ ਨੂੰ ਮੋਟੇ ਤੌਰ ਤੇ ਪੰਜ ਸ਼੍ਰੇਣੀਆਂ ਦੇ ਵਿੱਚ ਵੰਡਿਆ ਗਿਆ ਹੈ। ਜਾਰੀ ਕੀਤੀ ਗਈ ਲਿਸਟ ਵਿੱਚ ਖੇਤੀਬਾੜੀ, ਸਿਹਤ, ਵਿਗਿਆਨ, ਟੈਕਨੋਲੋਜੀ, ਇੰਜੀਨੀਅਰਿੰਗ, ਬਿਜ਼ਨਸ ਅਤੇ ਟਰਾਂਸਪੋਰਟ ਖੇਤਰ ਸ਼ਾਮਿਲ ਨੇ। ਨਵੇਂ ਨਿਯਮਾਂ ਮੁਤਾਬਿਕ ਵਿਦਿਆਰਥੀਆਂ ਨੂੰ ਆਪਣੀ ਪੜ੍ਹਾਈ ਪੂਰੀ ਕਰਨ ਉਪਰੰਤ ਵਰਕ ਪਰਮਿਟ ਦੀ ਅਰਜ਼ੀ ਦੇਣ ਲਈ ਮੁੜ ਤੋਂ ਅੰਗਰੇਜ਼ੀ ਜਾਂ ਫ੍ਰੈਂਚ ਭਾਸ਼ਾ ਦੀ ਯੋਗਤਾ ਦਾ ਸਬੂਤ ਦੇਣਾ ਪਵੇਗਾ। ਬੈਚਲਰ, ਮਾਸਟਰ ਡਿਗਰੀ ਜਾਂ ਪੀ ਐਚ ਡੀ ਦੀ ਪ੍ਰੋਗਰਾਮ ਕਰਨ ਵਾਲੇ ਵਿਦਿਆਰਥੀਆਂ ਨੂੰ ਸੀ ਐਲ ਬੀ ਲੈਵਲ ਸੱਤ ਅਤੇ ਡਿਪਲੋਮਾ ਕਰਨ ਵਾਲੇ ਵਿਦਿਆਰਥੀਆਂ ਨੂੰ ਸੀ ਐਲ ਬੀ ਪੰਜ ਹਾਸਲ ਕਰਨਾ ਪਵੇਗਾ। ਕੈਨੇਡਾ ਵੱਲੋਂ ਸਟੂਡੈਂਟ ਡਾਇਰੈਕਟ ਸਟਰੀਮ ਬੰਦ ਕਰਨ ਅਤੇ ਫ੍ਰੈਂਚ ਭਾਸ਼ਾ 'ਚ ਮੁਹਾਰਤ ਹਾਸਲ ਵਿਦਿਆਰਥੀਆਂ ਲਈ Francophone minority communities student pilot program ਸ਼ੁਰੂ ਕਰਨ ਦਾ ਐਲਾਨ ਕੀਤਾ ਗਿਆ। ਸੰਯੁਕਤ ਰਾਸ਼ਟਰ ਵੱਲੋਂ ਕੈਨੇਡਾ ਦੇ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਬਾਰੇ ਹਾਲ ਹੀ ਦੇ ਵਿੱਚ ਜਾਰੀ ਕੀਤੀ ਗਈ ਰਿਪੋਰਟ ਤੋਂ ਬਾਅਦ ਫੈਡਰਲ ਸਰਕਾਰ ਵੱਲੋਂ ਲੇਬਰ ਮਾਰਕੀਟ ਇੰਪੈਕਟ ਅਸੈਸਮੈਂਟ ਉੱਤੇ ਵੀ ਸਖਤੀ ਕੀਤੀ ਗਈ। ਫੈਡਰਲ ਸਰਕਾਰ ਨੇ ਐਲਾਨ ਕੀਤਾ ਕਿ ਰੁਜ਼ਗਾਰਦਾਤਾ ਇਸ ਪ੍ਰੋਗਰਾਮ ਦੀ ਘੱਟ ਤਨਖਾਹ ਵਾਲੀ ਸਟਰੀਮ ਰਾਹੀਂ ਆਪਣੇ ਕੁੱਲ ਮੁਲਾਜ਼ਮਾਂ ਦਾ ਦਸ ਫੀਸਦੀ ਹੀ ਇਸ ਪ੍ਰੋਗਰਾਮ ਰਾਹੀਂ ਭਰਤੀ ਕਰ ਸਕਣਗੇ। ਦੋ ਹਜ਼ਾਰ ਅਠਾਰਾਂ ਵਿੱਚ ਘੱਟ ਤਨਖਾਹ ਵਾਲੀ ਸਟਰੀਮ ਦੇ ਤਹਿਤ ਇੱਕੀ ਹਜ਼ਾਰ ਤਿੰਨ ਸੌ ਚੁਰਾਨਵੇਂ ਕਾਮੇ ਭਰਤੀ ਕੀਤੇ ਗਏ ਸਨ, ਪਰ ਦੋ ਹਜ਼ਾਰ ਤੇਈ 'ਚ ਇਹ ਗਿਣਤੀ ਵੱਧ ਕੇ ਤਿਰਾਸੀ ਹਜ਼ਾਰ ਛੇ ਸੌ ਚੁਰੰਜਾ ਦਰਜ ਕੀਤੀ ਗਈ। ਗੌਰਤਲਬ ਹੈ ਕਿ ਹਾਲ ਹੀ ਦੇ ਸਾਲਾਂ 'ਚ ਦੇਸ਼ ਭਰ ਦੇ ਵਿੱਚ ਅਸਥਾਈ ਵਿਦੇਸ਼ੀ ਕਾਮਿਆਂ ਦੀ ਮੰਗ 'ਚ ਵਾਧਾ ਹੋਇਆ ਹੈ। ਪਿਛਲੇ ਸਾਲ ਰੁਜ਼ਗਾਰਦਾਤਾਵਾਂ ਨੂੰ ਦੋ ਲੱਖ ਉਨਤਾਲੀ ਹਜ਼ਾਰ ਛੇ ਸੌ ਛਿਆਲੀ ਅਸਥਾਈ ਵਿਦੇਸ਼ੀ ਕਾਮਿਆਂ ਨੂੰ ਕੰਮ ਤੇ ਰੱਖਣ ਦੀ ਆਗਿਆ ਮਿਲੀ, ਜਦਕਿ ਦੋ ਹਜ਼ਾਰ ਅਠਾਰਾਂ 'ਚ ਇਹ ਗਿਣਤੀ ਇੱਕ ਲੱਖ ਅੱਠ ਹਜ਼ਾਰ ਨੌ ਸੌ ਅਠਾਸੀ ਸੀ। Immigration ਮੰਤਰੀ ਮਾਰਕ ਮਿਲਰ ਵੱਲੋਂ ਦਸੰਬਰ ਦੌਰਾਨ ਐਕਸਪ੍ਰੈਸ ਐਂਟਰੀ ਵਿੱਚ L M I A based job offer ਦੇ ਪੰਜਾਹ ਪੁਆਇੰਟ ਬੰਦ ਕਰਨ ਦਾ ਐਲਾਨ ਕੀਤਾ ਗਿਆ। ਪੰਜਾਹ ਪੁਆਇੰਟਸ ਦੇ ਮਾਮਲੇ ਨੂੰ ਬਰੈਂਪਟਨ ਸੈਂਟਰ ਤੋਂ ਲਿਬਰਲ ਐਮਪੀ ਸ਼ਫਕਤ ਅਲੀ ਨੇ ਹਾਊਸ ਆਫ ਕਾਮਨਜ਼ the Standing Committee on Citizenship and Immigration ਦੀ ਪੱਚੀ ਨਵੰਬਰ ਨੂੰ ਹੋਈ ਮੀਟਿੰਗ 'ਚ ਚੱਕਿਆ ਸੀ। ਇਸ ਤੋਂ ਇਲਾਵਾ ਕੈਨੇਡਾ ਦੇ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਦਾ ਜ਼ਿਕਰ ਹੁੰਦਾ ਹੈ। ਆਧੁਨਿਕ ਗੁਲਾਮੀ ਦਾ ਟਿਕਾਣਾ। ਯੂਐਨ ਰਿਪੋਰਟ ਇਸੇ ਦਰਮਿਆਨ ਕੈਨੇਡਾ 'ਚ ਉਕਤ ਐਲਐਮਆਈਏਜ਼ ਲਈ ਪੈਸੇ ਲਏ ਜਾਣ ਦੀ ਖਬਰਾਂ ਵੀ ਲਗਾਤਾਰ ਚਰਚਾ ਦੇ ਵਿੱਚ ਰਹੀਆਂ ਨੇ। Immigration ਦੇ ਵਾਧੇ ਦੇ ਲਗਾਤਾਰ ਵਿਰੋਧ, ਹਾਊਸਿੰਗ ਮਾਰਕੀਟ ਤੇ ਦਬਾਅ ਆਦਿ ਦੀਆਂ ਖਬਰਾਂ ਦਰਮਿਆਨ ਸਰਕਾਰ ਵੱਲੋਂ ਅਕਤੂਬਰ ਅੰਤ 'ਚ Immigration ਟੀਚਿਆਂ 'ਚ ਕਟੌਤੀ ਦਾ ਐਲਾਨ ਕੀਤਾ ਗਿਆ।
ਸਰਕਾਰ ਨੇ ਐਲਾਨ ਕੀਤਾ ਕਿ ਦੋ ਹਜ਼ਾਰ ਪੱਚੀ ਵਿੱਚ ਤਿੰਨ ਲੱਖ ਪਚਾਨਵੇਂ ਹਜ਼ਾਰ ਬਿਨੈਕਾਰਾਂ ਨੂੰ ਕੈਨੇਡਾ ਦੀ ਪੀਆਰ ਦਿੱਤੀ ਜਾਵੇਗੀ। ਦੋ ਹਜ਼ਾਰ ਛੱਬੀ ਦੇ ਵਿੱਚ ਤਿੰਨ ਲੱਖ ਅੱਸੀ ਹਜ਼ਾਰ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਤਿੰਨ ਲੱਖ ਪੈਂਹਠ ਹਜ਼ਾਰ ਬਿਨੈਕਾਰ ਪੀਆਰ ਲਈ ਸਵੀਕਾਰ ਕੀਤੇ ਜਾਣਗੇ। ਸਟੈਟਿਸਟਿਕਸ ਕੈਨੇਡਾ ਨੇ ਮਾਰਚ ਵਿੱਚ ਰਿਪੋਰਟ ਦਿੱਤੀ ਸੀ ਕਿ ਦੋ ਹਜ਼ਾਰ ਤੇਈ 'ਚ ਆਬਾਦੀ ਉੱਨੀ ਸੌ ਪੰਜਾਹ ਦੇ ਦਹਾਕੇ ਤੋਂ ਬਾਅਦ ਕਿਸੇ ਵੀ ਸਮੇਂ ਨਾਲੋਂ ਤੇਜ਼ੀ ਨਾਲ ਵਧੀ ਹੈ। ਕੈਨੇਡਾ ਭਰ 'ਚ ਇੱਕ ਜਨਵਰੀ ਦੋ ਹਜ਼ਾਰ ਤੇਈ ਅਤੇ ਇੱਕ ਜਨਵਰੀ ਦੋ ਹਜ਼ਾਰ ਚੌਵੀ ਦੇ ਵਿਚਾਲੇ ਆਬਾਦੀ 'ਚ ਲਗਭਗ ਇੱਕ ਦਸ਼ਮਲਵ ਤਿੰਨ ਮਿਲੀਅਨ ਦਾ ਵਾਧਾ ਹੋਇਆ ਹੈ। ਸਟੈਟਿਸਟਿਕਸ ਕੈਨੇਡਾ ਦਾ ਕਹਿਣਾ ਸੀ ਕਿ ਆਬਾਦੀ ਵਿੱਚ ਸਤਾਨਵੇਂ ਦਸ਼ਮਲਵ ਛੇ ਫੀਸਦੀ ਵਾਧਾ Immigration ਦਾ ਨਤੀਜਾ ਸੀ। ਅਲਬਰਟਾ ਵਾਸੀਆਂ ਨੂੰ ਦੋ ਹਜ਼ਾਰ ਪੱਚੀ ਦੇ ਵਿੱਚ ਈਵੀਜ਼ ਅਤੇ ਵੇਪਿੰਗ ਉਤਪਾਦਾਂ ਤੇ ਨਵੇਂ ਟੈਕਸਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਅਤੇ ਇਹ ਟੈਕਸ ਵਾਧੇ ਜਲਦ ਹੀ ਲਾਗੂ ਹੋ ਜਾਣਗੇ। ਇਲੈਕਟ੍ਰੋਨਿਕ ਵਾਹਨ ਲਈ ਦੋ ਸੌ ਡਾਲਰ ਸਾਲਾਨਾ ਫੀਸ ਦੇ ਪਿੱਛੇ ਵਿਵਾਦ ਪ੍ਰਾਂਤ ਦੇ ਤਰਕ ਦੀ ਵਕਾਲਤ ਕਰ ਰਿਹਾ ਹੈ। ਕਿਹਾ ਜਾ ਰਿਹਾ ਹੈ ਕਿ ਈਵੀਜ਼ ਦੇ ਉੱਤੇ ਕਿਉਂ ਇਹ ਟੈਕਸ ਵਧਾਏ ਜਾ ਰਹੇ ਨੇ ਤੇ ਵੇਪਿੰਗ ਨੂੰ ਵੀ ਇਸ ਦੇ ਵਿੱਚ ਹੀ ਸ਼ਾਮਿਲ ਕੀਤਾ ਗਿਆ। ਵੇਪਿੰਗ ਨੂੰ ਲੈ ਕੇ ਕਈ ਲੋਕਾਂ ਨੇ ਤਰਕ ਵਿਤਰਕ ਵੀ ਦਿੱਤੇ ਨੇ। ਟੈਸਲਾਸ ਅਤੇ ਹੋਰ ਪੂਰੀ ਤਰ੍ਹਾਂ ਇਲੈਕਟ੍ਰੋਨਿਕ ਵਾਹਨ ਚਲਾਉਣ ਵਾਲੇ ਅਲਬਰਟਨਸ ਨੂੰ ਦੋ ਹਜ਼ਾਰ ਪੱਚੀ ਦੇ ਸ਼ੁਰੂ 'ਚ ਆਪਣੇ ਸਾਲਾਨਾ ਵਾਹਨ ਰਜਿਸਟ੍ਰੇਸ਼ਨਾਂ ਦਾ ਨਵੀਨੀਕਰਨ ਕਰਨ ਤੇ ਵਾਧੂ ਦੋ ਸੌ ਡਾਲਰ ਦਾ ਭੁਗਤਾਨ ਕਰਨਾ ਪਵੇਗਾ। ਈਵੀ ਟੈਕਸ ਇਸ ਸਾਲ ਲਾਗੂ ਹੋਣ ਵਾਲੇ ਦੋ ਨਵੇਂ ਸੂਬਾਈ ਟੈਕਸ ਵਾਧੇ 'ਚੋਂ ਇੱਕ ਹੈ। ਵੇਪਿੰਗ ਉਤਪਾਦਾਂ ਤੇ ਟੈਕਸ ਇੱਕ ਜਨਵਰੀ ਤੋਂ ਸ਼ੁਰੂ ਹੋਵੇਗਾ। ਈਵੀ ਰਜਿਸਟ੍ਰੇਸ਼ਨ ਫੀਸ ਵਿਧਾਨ ਸਭਾ ਦੁਆਰਾ ਪਾਸ ਕੀਤੇ ਗਏ ਬਿੱਲ ਦੇ ਕਾਨੂੰਨ 'ਚ ਘੋਸ਼ਿਤ ਹੋਣ ਤੋਂ ਬਾਅਦ ਲਾਗੂ ਹੋਵੇਗੀ। ਦੋਵੇਂ ਉਪਾਵਾਂ ਦਾ ਐਲਾਨ ਪਿਛਲੇ ਫਰਵਰੀ 'ਚ ਸੂਬੇ ਦੇ ਦੋ ਹਜ਼ਾਰ ਚੌਵੀ ਪੱਚੀ ਦੇ ਬਜਟ ਦੇ ਵਿੱਚ ਕੀਤਾ ਗਿਆ ਸੀ। ਵਿੱਤ ਮੰਤਰੀ ਨੇਟ ਹਰਨਰ ਨੇ ਈਵੀ ਫੀਸ ਨੂੰ ਜਾਇਜ਼ ਠਹਿਰਾਇਆ ਕਿਉਂਕਿ ਮਾਲਕ ਬਾਲਣ ਟੈਕਸ ਦਾ ਭੁਗਤਾਨ ਨਹੀਂ ਕਰਦੇ, ਜਿਸ ਦੀ ਵਰਤੋਂ ਸੂਬਾਈ ਹਾਈਵੇ ਨੂੰ ਬਣਾਏ ਰੱਖਣ ਲਈ ਕੀਤੀ ਜਾਂਦੀ ਹੈ। ਸੂਬੇ ਦਾ ਇਹ ਵੀ ਕਹਿਣਾ ਹੈ ਕਿ ਭਾਰੀ ਬੈਟਰੀਆਂ ਕਾਰਨ ਗੈਸ ਨਾਲ ਚੱਲਣ ਵਾਲੇ ਵਾਹਨਾਂ ਨਾਲੋਂ ਈਵੀਜ਼ ਫੁੱਟਪਾਥ ਤੇ ਔਖੇ ਨੇ। ਅਲਬਰਟਾ ਦੇ ਇਲੈਕਟ੍ਰਿਕ ਵਹੀਕਲ ਐਸੋਸੀਏਸ਼ਨ ਦੇ ਐਡਮਿੰਟਨ ਸਥਿਤ ਪ੍ਰਧਾਨ ਵਿਲੀਅਮ ਯਾਰਕ ਨੇ ਕਿਹਾ ਕਿ ਸੂਬਾਈ ਸਰਕਾਰ ਈਵੀ ਮਾਲਕਾਂ ਨੂੰ ਸਜ਼ਾ ਦੇਣ ਲਈ ਫੀਸ ਦੀ ਵਰਤੋਂ ਕਰ ਰਹੀ ਹੈ। ਇਸ ਦੇ ਪਿਛਲੇ ਕਾਰਨਾਂ ਦੇ ਉੱਤੇ ਵੀ ਵਿਵਾਦ ਹੋ ਰਿਹਾ ਹੈ। ਯਾਰਕ ਨੇ ਕਿਹਾ ਕਿ ਗੈਸੋਲੀਨ ਨਾਲ ਚੱਲਣ ਵਾਲੇ ਪਿਕਅਪ ਟਰੱਕ ਅਤੇ ਐਸਯੂਵੀ ਕਈ ਈਵੀਜ਼ ਨਾਲੋਂ ਸੜਕਾਂ ਤੇ ਭਾਰੀ ਅਤੇ ਸਖਤ ਹੋ ਸਕਦੇ ਨੇ। ਉਹਨਾਂ ਕਿਹਾ ਕਿ ਗੈਸੋਲੀਨ ਵਾਲੀਆਂ ਗੱਡੀਆਂ ਹਵਾ ਅਤੇ ਵਾਤਾਵਰਣ ਨੂੰ ਪ੍ਰਦੂਸ਼ਿਤ ਕਰਕੇ ਸਮਾਜ ਤੇ ਵੱਖਰਾ ਖਰਚਾ ਲਾਉਂਦੀਆਂ ਨੇ। ਯਾਰਕ ਮੁਤਾਬਿਕ ਉਹਨਾਂ ਦੇ ਪ੍ਰਦੂਸ਼ਣ ਨੂੰ ਧਿਆਨ 'ਚ ਨਹੀਂ ਰੱਖਿਆ ਗਿਆ। ਉਹਨਾਂ ਕਿਹਾ ਕਿ ਅਸੀਂ ਇਸ ਨੂੰ ਆਪਣੇ ਸਰਕਲਾਂ 'ਚ ਕਲੀਨ ਏਅਰ ਟੈਕਸ ਕਹਿੰਦੇ ਹਾਂ ਕਿਉਂਕਿ ਉਹ ਵਾਹਨਾਂ ਤੇ ਹਮਲਾ ਕਰ ਰਹੇ ਨੇ ਜੋ ਅਸਲ 'ਚ ਹਵਾ ਨੂੰ ਸਾਫ਼ ਬਣਾਉਂਦੇ ਨੇ। ਯਾਰਕ ਨੇ ਕਿਹਾ ਕਿ ਟੈਕਸ ਸੰਭਾਵਿਤ ਤੌਰ ਤੇ ਸੰਭਾਵਿਤ ਈਵੀ ਖਰੀਦਦਾਰਾਂ ਨੂੰ ਗੈਸ ਅਤੇ ਤੇਲ ਦੇ ਬਦਲਾਅ ਲਈ ਭੁਗਤਾਨ ਨਾ ਕਰਨ ਤੋਂ ਵੱਡੀ ਬਚਤ ਦੇ ਕਾਰਨ ਨਿਰਾਸ਼ ਨਹੀਂ ਕਰੇਗਾ।
ਫੈਡਰਲ ਲਿਬਰਲ ਸਰਕਾਰ ਦੋ ਹਜ਼ਾਰ ਪੈਂਤੀ ਤੋਂ ਗੈਸੋਲੀਨ ਦੁਆਰਾ ਸੰਚਾਲਿਤ ਨਵੇਂ ਵਾਹਨਾਂ ਦੀ ਵਿਕਰੀ ਤੇ ਪਾਬੰਦੀ ਲਗਾਉਣਾ ਚਾਹੁੰਦੀ ਹੈ। ਸੂਬਾਈ ਵੈਪਿੰਗ ਟੈਕਸ ਮੌਜੂਦਾ ਫੈਡਰਲ ਟੈਕਸਾਂ ਤੋਂ ਇਲਾਵਾ ਬੁੱਧਵਾਰ ਤੋਂ ਲਾਗੂ ਕੀਤਾ ਜਾਵੇਗਾ। ਕਿਸੇ ਉਤਪਾਦ ਦੇ ਪਹਿਲੇ ਦਸ ਮਿਲੀਲੀਟਰ ਲਈ ਇਹ ਦਰ ਇੱਕ ਦਸ਼ਮਲਵ ਇੱਕ ਦੋ ਡਾਲਰ ਪ੍ਰਤੀ ਦੋ ਮਿਲੀਲੀਟਰ ਹੈ, ਫਿਰ ਕਿਸੇ ਵਾਧੂ ਰਕਮ ਲਈ ਇੱਕ ਦਸ਼ਮਲਵ ਇੱਕ ਦੋ ਡਾਲਰ ਪ੍ਰਤੀ ਦਸ ਮਿਲੀਲੀਟਰ ਹੈ। ਸੂਬਾ ਨੌਜਵਾਨਾਂ ਨੂੰ ਉਤਪਾਦ ਖਰੀਦਣ ਤੋਂ ਰੋਕਣ ਲਈ ਟੈਕਸ ਜੋੜਿਆ ਜਾ ਰਿਹਾ ਹੈ। Action on Smoking and Health ਦੇ ਕਾਰਜਕਾਰੀ ਨਿਰਦੇਸ਼ਕ ਲੇਸ ਹੈਗਨ ਨੇ ਕਿਹਾ ਕਿ ਕੀਮਤਾਂ 'ਚ ਵਾਧਾ ਨੌਜਵਾਨਾਂ 'ਚ ਤੰਬਾਕੂ ਨੋਸ਼ੀ ਨੂੰ ਘਟਾਉਣ 'ਚ ਪ੍ਰਭਾਵਸ਼ਾਲੀ ਰਿਹਾ ਹੈ। ਉਹਨਾਂ ਕਿਹਾ ਕਿ ਅਸੀਂ ਟੈਕਸ ਵਾਧੇ ਦੇ ਨਾਲ ਵੀ ਇਹੀ ਉਮੀਦ ਕਰਦੇ ਹਾਂ। ਇਸ ਗੱਲ ਦਾ ਸਬੂਤ ਹੈ ਕਿ ਵੈਪਿੰਗ ਟੈਕਸ ਅਸਲ ਦੇ ਵਿੱਚ ਨੌਜਵਾਨਾਂ ਦੇ ਵੈਪਿੰਗ ਨੂੰ ਘਟਾਉਣ ਵਿੱਚ ਮਦਦ ਕਰਦੇ ਨੇ। ਹੇਗਨ ਚਾਹੁੰਦੇ ਨੇ ਕਿ ਸਰਕਾਰ ਨੌਜਵਾਨਾਂ ਤੇ ਨਿਸ਼ਾਨਾ ਬਣਾਏ ਗਏ ਫਲੇਵਰਡ ਵੈਪਿੰਗ ਉਤਪਾਦਾਂ ਤੇ ਪਾਬੰਦੀ ਲਗਾ ਕੇ ਹੋਰ ਅੱਗੇ ਵਧੇ। ਫੈਡਰਲ ਸਰਕਾਰ ਨੇ ਤੰਬਾਕੂ, ਪੁਦੀਨੇ ਅਤੇ ਮੈਂਥੋਲ ਦੇ ਅਪਵਾਦ ਦੇ ਨਾਲ ਕਿਸੇ ਵੀ ਸਵਾਦ ਨੂੰ ਮਨਾਹੀ ਕਰਨ ਦਾ ਵਾਅਦਾ ਕੀਤਾ ਹੈ। ਯਾਰਾ ਸੌਕਸ, ਮਾਨਸਿਕ ਸਿਹਤ ਅਤੇ ਨਸ਼ਾਖੋਰੀ ਦੀ ਸੰਘੀ ਮੰਤਰੀ ਨੇ ਅਕਤੂਬਰ 'ਚ ਕਿਹਾ ਸੀ ਕਿ ਇੱਕ ਰਾਸ਼ਟਰੀ ਪਾਬੰਦੀ ਜਲਦੀ ਹੀ ਆ ਰਹੀ ਹੈ। ਹੇਗਨ ਨੇ ਉਮੀਦ ਜਤਾਈ ਹੈ ਕਿ ਦੋ ਹਜ਼ਾਰ ਪੱਚੀ ਦੇ ਸ਼ੁਰੂ ਦੇ ਵਿੱਚ ਇਹ ਹੋਵੇਗਾ। ਉਹਨਾਂ ਕਿਹਾ ਕਿ ਡਾਟਾ ਦਿਖਾ ਰਿਹਾ ਹੈ, ਵਿਗਿਆਨ ਦਰਸਾਉਂਦਾ ਹੈ ਕਿ ਸਵਾਦ ਬੱਚਿਆਂ ਲਈ ਵੇਪਿੰਗ ਦਾ ਨੰਬਰ ਇੱਕ ਐਟਰੈਕਟਿਵ ਤੱਤ ਬਣਿਆ ਹੋਇਆ ਹੈ। ਨਿਕੋਟੀਨ ਸਭ ਤੋਂ ਵੱਧ ਹਾਨੀਕਾਰਕ ਪਦਾਰਥਾਂ ਦੇ ਵਿੱਚੋਂ ਇੱਕ ਹੈ ਜਾਂ ਗ੍ਰਹਿ ਤੇ ਸਭ ਤੋਂ ਵੱਧ ਨਸ਼ਾ ਕਰਨ ਵਾਲੇ ਪਦਾਰਥਾਂ ਚੋਂ ਇੱਕ ਹੈ ਤੇ ਅਸੀਂ ਜਾਣਦੇ ਹਾਂ ਕਿ ਨੌਜਵਾਨਾਂ ਨੂੰ ਖਾਸ ਤੌਰ ਤੇ ਉਹਨਾਂ ਦੇ ਦਿਮਾਗ ਦੇ ਵਿਕਾਸ ਦੇ ਕਾਰਨ ਜੋਖਮ ਹੁੰਦਾ ਹੈ। ਕੈਨੇਡਾ ਪੋਸਟ ਦੀ ਹੜਤਾਲ ਖਤਮ ਹੋਇਆਂ ਨੂੰ ਇੱਕ ਮਹੀਨਾ ਹੋ ਗਿਆ ਹੈ, ਪਰ ਅਲਬਰਟਾ ਦੇ ਕੁਝ ਪੇਂਡੂ ਭਾਈਚਾਰੇ ਹਜੇ ਵੀ ਇਸ ਦੇ ਪ੍ਰਭਾਵ ਦੇ ਹੇਠ ਆਏ ਹੋਏ ਨੇ। ਪੇਂਡੂ ਖੇਤਰਾਂ ਦੇ ਵਿੱਚ ਡਿਲੀਵਰੀ ਕਾਰਜਾਂ ਨੂੰ ਸਥਿਰ ਕਰਨ ਲਈ ਕਰਮਚਾਰੀ ਆਪਣੀ ਪੂਰੀ ਕੋਸ਼ਿਸ਼ ਕਰ ਰਹੇ ਨੇ, ਇਹ ਕੈਨੇਡਾ ਪੋਸਟ ਦਾ ਕਹਿਣਾ ਹੈ। ਪਰ ਬਹੁਤ ਸਾਰੇ ਲੋਕ ਕਹਿ ਰਹੇ ਨੇ ਕਿ ਪਿੰਡਾਂ ਦੇ ਵਿੱਚ ਲੋਕਾਂ ਦੇ ਕੋਲ ਉਹ ਬੁਨਿਆਦੀ ਚੀਜ਼ਾਂ ਨਹੀਂ ਪਹੁੰਚ ਰਹੀਆਂ ਜਿਨ੍ਹਾਂ ਦੀ ਵਰਤੋਂ ਉਹ ਕੈਨੇਡਾ ਪੋਸਟ ਦੇ ਲਈ ਕਰਦੇ ਸੀ। ਇੱਕ ਮਹੀਨੇ ਦੀ ਕੈਨੇਡਾ ਪੋਸਟ ਹੜਤਾਲ ਤੋਂ ਬਾਅਦ ਕੁਝ ਪੇਂਡੂ ਭਾਈਚਾਰਿਆਂ ਦਾ ਕਹਿਣਾ ਹੈ ਕਿ ਉਹ ਹਜੇ ਵੀ ਇਸ ਦੇ ਪ੍ਰਭਾਵਾਂ ਨੂੰ ਮਹਿਸੂਸ ਕਰਦੇ ਨੇ ਤੇ ਬਿਹਤਰ ਲੰਮੇ ਸਮੇਂ ਦੇ ਡਾਕ ਹੱਲ ਚਾਹੁੰਦੇ ਨੇ। ਹੜਤਾਲ ਦੇ ਦੌਰਾਨ ਪੇਂਡੂ ਭਾਈਚਾਰਿਆਂ ਦੇ ਕੁਝ ਲੋਕ ਜੋ ਡਾਕ ਡਿਲੀਵਰੀ ਤੇ ਨਿਰਭਰ ਕਰਦੇ ਨੇ, ਉਹਨਾਂ ਨੂੰ ਚੈੱਕ, ਬੇਬੀ ਫਾਰਮੂਲਾ ਅਤੇ ਦਵਾਈਆਂ ਵਰਗੀਆਂ ਚੀਜ਼ਾਂ ਲਈ ਲੰਬੇ ਸਮੇਂ ਤੋਂ ਉਡੀਕ ਕਰਨੀ ਪਈ ਅਤੇ ਉਹ ਭਾਈਚਾਰੇ ਅਗਲੇ ਕੁਝ ਹਫ਼ਤਿਆਂ ਲਈ ਦੇਰੀ ਦੇਖਣਾ ਜਾਰੀ ਰੱਖਣ ਦੀ ਉਮੀਦ ਕਰ ਸਕਦੇ ਨੇ ਕਿਉਂਕਿ ਕਰਮਚਾਰੀ ਪੱਤਰਾਂ ਅਤੇ ਪਾਰਸਲਾਂ ਦੇ ਬੈਕਲੌਗ ਨੂੰ ਸਾਫ਼ ਕਰ ਰਹੇ ਨੇ। ਕੰਪਨੀ ਦਾ ਇਹ ਤਰਕ ਉਸ ਵੇਲੇ ਸਾਹਮਣੇ ਆਇਆ ਜਦੋਂ ਲੋਕ ਉਡੀਕ ਕਰ ਰਹੇ ਸਨ। ਪਾਰਕਲੈਂਡ ਕਾਉਂਟੀ ਦੇ ਕੌਂਸਲਰ ਰੌਬ ਵੈਡਮੈਨ ਨੇ ਕਿਹਾ ਕਿ ਉਸਦੇ ਭਾਈਚਾਰੇ 'ਚ ਨਿੱਜੀ ਡਿਲੀਵਰੀ ਵਿਕਲਪ ਸਫਲਤਾਪੂਰਵਕ ਪਾੜੇ ਨੂੰ ਭਰ ਰਹੇ ਨੇ। ਵੈਡਮੈਨ ਅਲਬਰਟਾ ਦੀ ਨੁਮਾਇੰਦਗੀ ਕਰਦੇ ਨੇ, ਅਲਬਰਟਾ ਦੇ ਵਾਬਾਮੁਨ ਦੀ ਨੁਮਾਇੰਦਗੀ ਕਰਦੇ ਨੇ। ਉਹਨਾਂ ਕਿਹਾ ਕਿ ਮੇਰੇ ਖੇਤਰ 'ਚ, ਪੇਂਡੂ ਖੇਤਰਾਂ 'ਚ ਅਸੀਂ ਐਮਾਜ਼ਨ ਤੇ ਲੂਮਿਸ ਅਤੇ ਹੋਰ ਕੰਪਨੀਆਂ ਨੂੰ ਉੱਥੇ ਨਿੱਜੀ ਤੌਰ ਤੇ ਡਿਲੀਵਰੀ ਕਰਦੇ ਹੋਏ ਵੇਖਦੇ ਹਾਂ ਤੇ ਉਹ ਇਸ ਦਾ ਵਧੀਆ ਕੰਮ ਕਰ ਰਹੀਆਂ ਨੇ। ਉਹ ਉਹਨਾਂ ਖੇਤਰਾਂ 'ਚ ਪਹੁੰਚ ਜਾਂਦੀਆਂ ਨੇ ਜਿੱਥੇ ਤੁਹਾਨੂੰ ਡਿਲੀਵਰੀ ਦੀ ਉਮੀਦ ਨਹੀਂ ਹੁੰਦੀ। ਕੈਨੇਡਾ ਪੋਸਟ ਨੇ ਸੋਮਵਾਰ ਨੂੰ ਆਪਣੀ ਵੈਬਸਾਈਟ ਤੇ ਆਪਰੇਸ਼ਨ ਅਪਡੇਟ ਜਾਰੀ ਕਰਦਿਆਂ ਕਿਹਾ ਕਿ ਉਹ ਅਜੇ ਵੀ ਪੇਂਡੂ ਖੇਤਰਾਂ 'ਚ ਦੇਰੀ ਦਾ ਅਨੁਭਵ ਕਰ ਰਹੇ ਨੇ।
ਬਿਆਨ 'ਚ ਕਿਹਾ ਗਿਆ ਹੈ ਕਿ ਕਰਮਚਾਰੀ ਪੇਂਡੂ ਅਤੇ ਦੂਰ ਦੁਰਾਡੇ ਦੇ ਖੇਤਰਾਂ 'ਚ ਡਿਲੀਵਰੀ ਕਾਰਜਾਂ ਨੂੰ ਸਥਿਰ ਕਰਨ ਲਈ ਆਪਣੀ ਪੂਰੀ ਕੋਸ਼ਿਸ਼ ਕਰ ਰਹੇ ਨੇ। ਹੁਣ ਜਮ੍ਹਾਂ ਹੋਈ ਮਾਤਰਾ ਨੂੰ ਡਿਲੀਵਰੀ ਲਈ ਤਿਆਰ ਕੀਤਾ ਜਾ ਰਿਹਾ ਹੈ। ਲੰਬੀ ਦੂਰੀ ਤੇ ਲਿਜਾਈਆਂ ਜਾਣ ਵਾਲੀਆਂ ਵਸਤੂਆਂ ਲਈ ਮਹੱਤਵਪੂਰਨ ਮਾਤਰਾ ਦੇ ਮੱਦੇਨਜ਼ਰ ਜਨਵਰੀ ਦੇ ਸ਼ੁਰੂ 'ਚ ਦੇਰੀ ਦੀ ਉਮੀਦ ਕੀਤੀ ਜਾਣੀ ਚਾਹੀਦੀ ਹੈ। ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੇਰਵੇ ਸਾਂਝੇ ਕਰਾਂਗੇ ਕਿ ਅਸੀਂ ਇਹਨਾਂ ਖੇਤਰਾਂ 'ਚ ਕਿਵੇਂ ਤਰੱਕੀ ਕਰ ਰਹੇ ਹਾਂ। ਇਸ ਮਹੀਨੇ ਦੇ ਸ਼ੁਰੂ ਦੇ ਵਿੱਚ ਇੱਕ ਨਿਊਜ਼ ਰਿਲੀਜ਼ 'ਚ ਕੰਪਨੀ ਨੇ ਕਿਹਾ ਕਿ ਉਹ ਸਭ ਤੋਂ ਲੰਮੇ ਸਮੇਂ ਤੋਂ ਗੋਦਾਮਾਂ 'ਚ ਰਹਿਣ ਵਾਲੀਆਂ ਚੀਜ਼ਾਂ ਨੂੰ ਭੇਜ ਕੇ ਆਪਣਾ ਬੈਕਲੌਗ ਸਾਫ਼ ਕਰ ਰਹੀ ਹੈ। ਵਿਟਮੈਨ ਨੇ ਕਿਹਾ ਕਿ ਉਸ ਦੇ ਖੇਤਰ 'ਚ ਹੜਤਾਲ ਕਾਰਨ ਬਹੁਤ ਸਾਰੇ ਛੋਟੇ ਕਾਰੋਬਾਰ ਪ੍ਰਭਾਵਿਤ ਹੋਏ ਨੇ, ਖਾਸ ਤੌਰ ਤੇ ਛੁੱਟੀਆਂ ਦੇ ਸੀਜ਼ਨ ਦੇ ਨੇੜੇ ਹੋਣ ਕਰਕੇ। ਉੱਤਰੀ ਅਲਬਰਟਾ ਵਿੱਚ ਮੈਕੈਂਜ਼ੀ ਕਾਉਂਟੀ ਦੇ ਕੌਂਸਲਰ ਕੈਮਰਨ ਕਾਰਡੀਨਲ ਨੇ ਕਿਹਾ ਹੈ ਕਿ ਉਸ ਦਾ ਭਾਈਚਾਰਾ ਕੈਨੇਡਾ ਪੋਸਟ ਤੇ ਨਿਰਭਰ ਕਰਦਾ ਹੈ। ਉਹਨੇ ਕਿਹਾ ਹੈ ਕਿ ਹੜਤਾਲ ਨੇ ਪਹਿਲਾਂ ਤੋਂ ਹੀ ਖਤਰਨਾਕ ਮੇਲ ਸਥਿਤੀ ਵਿੱਚ ਬਹੁਤ ਜ਼ਿਆਦਾ ਤਣਾਅ ਸ਼ਾਮਲ ਕੀਤਾ ਹੈ, ਕਿਉਂਕਿ ਉਸ ਦਾ ਭਾਈਚਾਰਾ ਬਹੁਤ ਉੱਤਰ ਦੇ ਵਿੱਚ ਹੈ। ਉਹਨਾਂ ਨੂੰ ਕਈ ਵਾਰ ਡਾਕ ਲਈ ਲੰਮਾ ਸਮਾਂ ਉਡੀਕ ਕਰਨੀ ਪੈਂਦੀ ਹੈ, ਪਰ ਪੈਕੇਜ ਭੇਜਣ ਲਈ ਬਹੁਤ ਪਹਿਲਾਂ ਤੋਂ ਯੋਜਨਾ ਵੀ ਬਣਾਉਣੀ ਪੈਂਦੀ ਹੈ। ਉਹਨਾਂ ਕਿਹਾ ਕਿ ਵਾਧੂ ਦੇਰੀ ਨਾਲ ਸਾਡੇ ਭਾਈਚਾਰੇ ਦੇ ਲੋਕਾਂ ਲਈ ਬਹੁਤ ਜ਼ਿਆਦਾ ਤਣਾਅ ਵਧਾਇਆ ਗਿਆ ਹੈ, ਕਿਉਂਕਿ ਅਸੀਂ ਦੱਖਣ 'ਚ ਕਿਤੇ ਵੀ ਆਰਡਰ ਕਰਨ ਲਈ ਕੈਨੇਡਾ ਪੋਸਟ ਤੇ ਬਹੁਤ ਜ਼ਿਆਦਾ ਭਰੋਸਾ ਕਰਦੇ ਹਾਂ। ਉਹਨਾਂ ਨੇ ਇਹ ਵੀ ਕਿਹਾ ਕਿ ਉਸਦੇ ਖੇਤਰ 'ਚ ਬਹੁਤ ਸਾਰੇ ਲੋਕਾਂ ਨੇ ਉੱਤਰੀ ਭਾਈਚਾਰੇ 'ਚ ਰਹਿਣ ਦੀ ਉੱਚ ਕੀਮਤ ਦੇ ਸਿਖਰ ਤੇ ਨਿੱਜੀ ਕੋਰੀਅਰਾਂ ਲਈ ਵਾਧੂ ਭੁਗਤਾਨ ਕੀਤਾ ਹੈ। ਕੈਨੇਡਾ ਪੋਸਟ ਦੀ ਹੜਤਾਲ ਨੇ ਅਲਬਰਟਾ ਵਾਸੀਆਂ ਲਈ ਨਵਾਂ Drivers ਲਾਇਸੈਂਸ ਪ੍ਰਾਪਤ ਕਰਨ ਦੀ ਕੋਸ਼ਿਸ਼ ਦੇ ਵਿੱਚ ਵੀ ਦੇਰੀ ਕੀਤੀ ਹੈ। ਹਾਲਾਂਕਿ ਪ੍ਰੋਵਿੰਸ ਨੇ ਲਾਇਸੈਂਸ ਡਿਲੀਵਰ ਹੋਣ ਤੱਕ ਇਸ ਪਾੜੇ ਨੂੰ ਭਰਨ 'ਚ ਮਦਦ ਕਰਨ ਲਈ ਕੁਝ ਅਸਥਾਈ ਉਪਾਅ ਕੀਤੇ ਸਨ। ਦੋ ਹਜ਼ਾਰ ਚੌਵੀ ਦੇ ਵਿੱਚ ਨਿਊ ਬ੍ਰੰਜ਼ਵਿਕ ਦੇ ਵਿੱਚ ਆਰਸੀਐਮਪੀ ਖੇਤਰ 'ਚ ਲਗਭਗ ਦੋ ਹਜ਼ਾਰ ਵਾਹਨ ਚੋਰੀ ਹੋਏ ਨੇ। ਹੈਰਾਨੀਜਨਕ ਅੰਕੜਾ ਹੈ, ਬਹੁਤ ਸਾਰੇ ਵਾਹਨ ਹਜੇ ਲੱਭੇ ਹੀ ਨਹੀਂ ਗਏ। ਇੰਸ਼ੋਰੈਂਸ ਬਿਊਰੋ ਆਫ ਕੈਨੇਡਾ ਦਾ ਕਹਿਣਾ ਹੈ ਕਿ ਆਟੋ ਚੋਰ ਐਟਲਾਂਟਿਕ ਕੈਨੇਡਾ ਦੇ ਵੱਲ ਮੁੜ ਰਹੇ ਨੇ। ਬਹੁਤ ਸਾਰੇ ਲੋਕਾਂ ਨੇ ਕਿਹਾ ਕਿ ਉਹਨਾਂ ਘਰਾਂ ਦੇ ਵਿੱਚ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਹੋਏ ਨੇ, ਏ ਆਈ ਦੀ ਵੀ ਵਰਤੋਂ ਕੀਤੀ ਜਾ ਰਹੀ ਹੈ ਤਾਂ ਕਿ ਉਹਨਾਂ ਦੇ ਵਾਹਨ ਚੋਰੀ ਹੋਣ ਤੋਂ ਬਚਾਏ ਜਾ ਸਕਣ, ਪਰ ਚੋਰ ਇੰਨੇ ਜ਼ਿਆਦਾ ਸਤਰਕ ਔਰ ਤੇਜ਼ ਨੇ ਕਿ ਉਹ ਏ ਆਈ ਨੂੰ ਵੀ ਚਕਮਾ ਦੇ ਰਹੇ ਨੇ। ਮੌਂਕਟਨ ਕਾਰ ਡੀਲਰ ਕੇਵਿਨ ਕੈਂਪਬੈਲ ਨੇ ਆਪਣਾ ਚੋਰੀ ਕੀਤਾ ਉੱਨੀ ਸੌ ਇਕਾਨਵੇਂ ਸ਼ੇਵੀ ਟਰੱਕ ਵਾਪਸ ਮਿਲਣ ਦੀ ਉਮੀਦ ਗਵਾ ਦਿੱਤੀ ਹੈ। ਨਵੰਬਰ ਦੇ ਅੱਧ ਵਿੱਚ ਮੌਂਕਟਨ ਦੀ ਸੈਲਸਬਰੀ ਰੋਡ ਤੇ ਕੈਂਪਬੈਲ ਦੀ ਡੀਲਰਸ਼ਿਪ ਲਾਟ ਤੋਂ ਟਰੱਕ ਨੂੰ ਚਲਾਉਣ ਵਿੱਚ ਦੋ ਲੋਕਾਂ ਨੂੰ ਤਿੰਨ ਮਿੰਟ ਤੋਂ ਵੀ ਘੱਟ ਸਮਾਂ ਲੱਗਾ। ਉੱਨੀ ਸੌ ਇਕਾਨਵੇਂ ਸ਼ੈਵਰੋਲੇਟ ਸੀ ਪੰਦਰਾਂ ਸੌ ਐਸ ਐਸ ਚਾਰ ਸੌ ਚੁਰੰਜਾ ਅਠਾਈ ਹਜ਼ਾਰ ਡਾਲਰ ਤੋਂ ਵੱਧ ਲਈ ਸੂਚੀਬੱਧ ਕੈਂਪਬੈਲ ਦੁਆਰਾ ਕਈ ਕੋਸ਼ਿਸ਼ਾਂ ਦੇ ਬਾਵਜੂਦ ਮੁੜ ਪ੍ਰਾਪਤ ਨਹੀਂ ਕੀਤੀ ਜਾ ਸਕੀ। ਨਿਊ ਬ੍ਰੰਜ਼ਵਿਕ ਆਰਸੀਐਮਪੀ ਦੇ ਸਾਲ ਦਰ ਤਾਰੀਖ ਦੇ ਅੰਕੜਿਆਂ ਅਨੁਸਾਰ ਸੇਂਟ ਜੌਨ ਅਤੇ ਫਰੈਡਰਿਕਟਨ ਨੂੰ ਛੱਡ ਕੇ ਨਿਊ ਬ੍ਰੰਜ਼ਵਿਕ ਵਿੱਚ ਮੰਗਲਵਾਰ ਤੱਕ ਚੋਰੀ ਕੀਤੇ ਗਏ ਅਠਾਰਾਂ ਸੌ ਅਠਾਸੀ ਵਾਹਨਾਂ ਵਿੱਚੋਂ ਉਸ ਦੀ ਸਿਰਫ ਇੱਕ ਹੀ ਐਗਜ਼ਾਮਪਲ ਹੈ। ਉਸ ਸੰਖਿਆ ਦੇ ਵਿੱਚੋਂ ਪੰਜ ਸੌ ਛਿਹੱਤਰ ਵਾਹਨ ਜਾਂ ਤੀਹ ਫੀਸਦੀ ਇਕੱਲੇ ਮੌਂਕਟਨ, ਡਿਪੇ ਅਤੇ ਰਿਵਰ ਵਿਊ ਦੇ ਵਿੱਚ ਚੋਰੀ ਹੋਏ ਨੇ।
ਕੈਂਪਬੈਲ ਨੇ ਕਿਹਾ ਹੈ ਕਿ ਇਹ ਬਹੁਤ ਨਿਰਾਸ਼ਾਜਨਕ ਹੈ। ਉਹਨਾਂ ਕਿਹਾ ਕਿ ਤੁਹਾਨੂੰ ਉਲੰਘਣ ਮਹਿਸੂਸ ਹੁੰਦਾ ਹੈ, ਤੁਸੀਂ ਕਾਰੋਬਾਰ ਤੇ ਜੀਵਨ 'ਚ ਜੋ ਚੀਜ਼ਾਂ ਤੁਹਾਡੇ ਕੋਲ ਨੇ ਪ੍ਰਾਪਤ ਕਰਨ ਲਈ ਇੰਨੀ ਸਖਤ ਮਿਹਨਤ ਕਰਦੇ ਹੋ ਤੇ ਕਿਸੇ ਲਈ ਸਿਰਫ ਤੁਹਾਡੀ ਜਾਇਦਾਦ ਤੇ ਤੁਹਾਡੀ ਜ਼ਿੰਦਗੀ 'ਚ ਚੱਲਣਾ ਤੇ ਤੁਹਾਡੇ ਤੋਂ ਇਸ ਨੂੰ ਲੈਣਾ ਬਹੁਤ ਮਾੜਾ ਹੋ ਸਕਦਾ ਹੈ। ਕੈਂਪਬੈਲ ਦੀ ਜਾਇਦਾਦ ਏ ਆਈ ਆਧਾਰਿਤ ਸੁਰੱਖਿਆ ਪ੍ਰਣਾਲੀ ਦੇ ਨਾਲ ਲੈਸ ਹੈ। ਕੈਮਰੇ ਮੂਵਮੈਂਟ ਨੂੰ ਟਰੈਕ ਕਰਦੇ ਨੇ, ਲਾਲ ਅਤੇ ਨੀਲੀਆਂ ਲਾਈਟਾਂ ਫਲੈਸ਼ ਕਰਦੇ ਨੇ ਤੇ ਅਲਾਰਮ ਵਜਾਉਂਦੇ ਨੇ। ਸਿਸਟਮ ਇੱਕ ਸੁਰੱਖਿਆ ਗਾਰਡ ਨੂੰ ਘੁਸਪੈਠ ਕਰਨ ਵਾਲਿਆਂ ਨਾਲ ਗੱਲ ਕਰਨ ਦੀ ਵੀ ਆਗਿਆ ਦਿੰਦਾ ਹੈ। ਉਸਨੇ ਕਿਹਾ ਕਿ ਉਸਨੇ ਇਸ ਤੇ ਦਸ ਹਜ਼ਾਰ ਡਾਲਰ ਤੋਂ ਵੱਧ ਖਰਚ ਕੀਤੇ ਨੇ, ਪਰ ਇਹ ਅਜੇ ਵੀ ਟਰੱਕ ਦੀ ਚੋਰੀ ਨੂੰ ਨਹੀਂ ਰੋਕ ਸਕਿਆ। ਉਹਨਾਂ ਕਿਹਾ ਕਿ ਉਹ ਹੁਣ ਆਪਣੇ ਵਾਹਨਾਂ ਲਈ ਟਰੈਕਿੰਗ ਡਿਵਾਈਸਸ ਅਤੇ ਉਸ ਦੀ ਪਾਰਕਿੰਗ ਲਈ ਵਾੜਾਂ ਵਿੱਚ ਨਿਵੇਸ਼ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ, ਕਿਉਂਕਿ ਸੰਭਾਵੀ ਚੋਰਾਂ ਨੇ ਉਸ ਦਾ ਟਰੱਕ ਚੋਰੀ ਕਰਨ ਤੋਂ ਬਾਅਦ ਉਸ ਨੂੰ ਇਕੱਲਾ ਨਹੀਂ ਛੱਡਿਆ। ਕੈਂਪਬੈਲ ਮੁਤਾਬਿਕ ਉਸ ਦੇ ਕੋਲ ਦੇਰ ਰਾਤ ਨੂੰ ਜਾਇਦਾਦ ਤੇ ਦੋ ਹੋਰ ਵਿਅਕਤੀਆਂ ਨੇ ਨਕਾਬ ਪਾਇਆ ਹੋਇਆ ਸੀ ਤੇ ਉਸ ਦੀ ਬਿਲਡਿੰਗ ਨੂੰ ਘੇਰਿਆ ਤੇ ਉਸ ਦੀ ਸੁਰੱਖਿਆ ਪ੍ਰਣਾਲੀ ਨੇ ਉਸ ਨੂੰ ਖਤਮ ਕਰ ਦਿੱਤਾ, ਲਾਈਟਾਂ ਬੰਦ ਹੋ ਗਈਆਂ ਤੇ ਫਿਰ ਇਸ ਚੋਰੀ ਨੂੰ ਰੋਕਿਆ ਹੀ ਨਹੀਂ ਜਾ ਸਕਿਆ। ਕੈਂਪਬੈਲ ਨੇ ਕਿਹਾ ਹੈ ਕਿ ਉਹ ਸਮਝਦਾ ਹੈ ਕਿ ਪੁਲਿਸ ਇਹਨਾਂ ਅਪਰਾਧਾਂ ਨੂੰ ਰੋਕਣ ਲਈ ਸਖਤ ਮਿਹਨਤ ਕਰ ਰਹੀ ਹੈ, ਪਰ ਉਹ ਕਾਰ ਚੋਰੀਆਂ ਨੂੰ ਰੋਕਣ ਲਈ ਸਰਕਾਰ ਦੇ ਤਿੰਨੋਂ ਪੱਧਰਾਂ ਤੋਂ ਸਖਤ ਸਜ਼ਾ ਵੇਖਣਾ ਚਾਹੁੰਦਾ ਹੈ। ਉਹਨੇ ਕਿਹਾ ਕਿ ਉਹ ਆਪਣੇ ਵਾਹਨਾਂ ਦੀ ਸੁਰੱਖਿਆ ਲਈ ਇੱਕ ਪੱਧਰੀ ਪਹੁੰਚ ਅਪਣਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਪਰ ਇਹ ਉਸਦੇ ਛੋਟੇ ਕਾਰੋਬਾਰ ਲਈ ਬਹੁਤ ਮਹਿੰਗਾ ਹੋ ਰਿਹਾ ਹੈ। ਆਰ ਸੀ ਐਮ ਪੀ ਦੀ ਸਾਲਾਨਾ ਰਿਪੋਰਟ ਦੇ ਅਨੁਸਾਰ ਦੋ ਹਜ਼ਾਰ ਤੇਈ ਵਿੱਚ ਸੋਲਾਂ ਸੌ ਦਸ ਮੋਟਰ ਵਾਹਨ ਚੋਰੀ ਹੋਏ, ਜਿਸ ਦਾ ਮਤਲਬ ਹੈ ਕਿ ਦੋ ਹਜ਼ਾਰ ਚੌਵੀ 'ਚ ਚੋਰੀਆਂ 'ਚ ਸਤਾਰਾਂ ਫੀਸਦੀ ਦਾ ਵਾਧਾ ਹੋਇਆ ਅਤੇ ਗਿਣਤੀ ਹੈ, ਕਿਉਂਕਿ ਰਿਪੋਰਟ ਨੂੰ ਮੰਗਲਵਾਰ ਤੋਂ ਅਪਡੇਟ ਕੀਤਾ ਜਾਣਾ ਹਜੇ ਬਾਕੀ ਹੈ। ਦੋ ਹਜ਼ਾਰ ਬਾਈ ਤੋਂ ਤੇਈ ਦਰਮਿਆਨ ਇਹ ਵਾਧਾ ਲਗਭਗ ਤੇਰਾਂ ਫੀਸਦੀ ਸੀ। ਕੈਨੇਡਾ ਦੇ ਬੀਮਾ ਬਿਊਰੋ ਲਈ ਓਂਟਾਰੀਓ ਅਤੇ ਐਟਲਾਂਟਿਕ ਦੇ ਉਪ ਪ੍ਰਧਾਨ ਅਮਾਂਡਾ ਡੀਨ ਨੇ ਕਿਹਾ ਕਿ ਮੌਕਾਪ੍ਰਸਤ ਕਾਰ ਚੋਰ ਤੇਜ਼ੀ ਨਾਲ ਆਪਣਾ ਧਿਆਨ ਐਟਲਾਂਟਿਕ ਕੈਨੇਡਾ ਵੱਲ ਅਤੇ ਓਂਟਾਰੀਓ ਤੇ ਕਿਊਬਿਕ ਵਰਗੇ ਸੂਬਿਆਂ ਤੋਂ ਦੂਰ ਕਰ ਰਹੇ ਨੇ, ਜਿਨ੍ਹਾਂ ਨੇ ਆਟੋ ਚੋਰੀ ਦਾ ਮੁਕਾਬਲਾ ਕਰਨ ਲਈ ਮਹੱਤਵਪੂਰਨ ਨਿਵੇਸ਼ ਕੀਤਾ ਹੈ। ਇੱਕ ਨਿਊਜ਼ ਰਿਲੀਜ਼ 'ਚ ਇਹ ਵੀ ਕਿਹਾ ਗਿਆ ਹੈ ਕਿ ਐਟਲਾਂਟਿਕ ਕੈਨੇਡਾ 'ਚ ਆਟੋ ਚੋਰੀ 'ਚ ਵਾਧਾ ਆਟੋ ਪ੍ਰੀਮੀਅਮਸ ਤੇ ਦਬਾਅ ਪਾ ਰਿਹਾ ਹੈ ਤੇ ਨਿਵਾਸੀਆਂ ਦੀ ਸੁਰੱਖਿਆ ਦੇ ਨਾਲ ਸਮਝੌਤਾ ਕੀਤਾ ਜਾ ਰਿਹਾ ਹੈ। ਨਵੇਂ ਸਾਲ ਦੇ ਵਿੱਚ ਕਈ Drivers ਲਈ ਹਾਈਵੇ ਚਾਰ ਸੌ ਸੱਤ ਟੋਲ ਰੇਟ ਵਧਣ ਜਾ ਰਹੇ ਨੇ। ਕੰਪਨੀ ਦਾ ਕਹਿਣਾ ਹੈ ਕਿ ਮੰਗਾਂ ਦਾ ਪ੍ਰਬੰਧਨ ਕਰਨ ਤੇ ਭਵਿੱਖ ਦੇ ਵਿਕਾਸ ਲਈ ਤਿਆਰ ਕਰਨ ਲਈ ਤਬਦੀਲੀਆਂ ਦੀ ਲੋੜ ਹੈ। ਨਵੇਂ ਸਾਲ ਵਿੱਚ ਤੁਹਾਡਾ ਆਉਣ ਜਾਣ ਦਾ ਖਰਚਾ ਥੋੜ੍ਹਾ ਮਹਿੰਗਾ ਹੋ ਸਕਦਾ ਹੈ। ਚਾਰ ਸੌ ਸੱਤ A T R ਨੇ ਦੋ ਹਜ਼ਾਰ ਪੱਚੀ ਲਈ ਆਪਣਾ ਰੇਟ ਸ਼ਡਿਊਲ ਜਾਰੀ ਕੀਤਾ ਹੈ, ਜਿਸ ਵਿੱਚ ਇੱਕ ਨਿਊਜ਼ ਰਿਲੀਜ਼ ਦੇ ਅਨੁਸਾਰ ਨਵੇਂ ਜ਼ੋਨ ਟੋਲ ਅਤੇ ਵਾਹਨ ਵਰਗੀਕਰਨ ਸ਼ਾਮਿਲ ਨੇ। ਰਿਲੀਜ਼ ਅਨੁਸਾਰ ਹਲਕੇ ਵਾਹਨਾਂ ਲਈ ਟੋਲ ਦਰ ਤਿੰਨ ਤੋਂ ਚੌਦਾਂ ਸੈਂਟ ਪ੍ਰਤੀ ਕਿਲੋਮੀਟਰ ਤੱਕ ਹੋਵੇਗੀ।
ਨਵੇਂ ਵਾਹਨ ਵਰਗੀਕਰਨ ਦੇ ਜ਼ਰੀਏ ਮੋਟਰਸਾਈਕਲ ਸਵਾਰ ਜਲਦੀ ਹੀ ਹਲਕੇ ਵਾਹਨ ਚਾਲਕਾਂ ਤੋਂ ਘੱਟ ਭੁਗਤਾਨ ਕਰਨਗੇ, ਪਰ ਵੱਡੇ ਟਰੱਕਾਂ, ਐਸਯੂਵੀਜ਼ ਅਤੇ ਵੈਨਾਂ, ਟੋਇੰਗ ਟ੍ਰੇਲਰਾਂ ਨੂੰ ਪਹਿਲਾਂ ਨਾਲੋਂ ਵੱਧ ਭੁਗਤਾਨ ਕਰਨਾ ਪਵੇਗਾ। ਉੱਤਰੀ ਵਾਰਡ ਕਾਉਂਸਲਰ ਦਾ ਕਹਿਣਾ ਹੈ ਕਿ ਵਿਟਬੀ ਦੇ ਵਿੱਚ ਕੁਝ ਵਸਨੀਕ ਪਹਿਲਾਂ ਹੀ ਕੀਮਤਾਂ ਦੇ ਵਿੱਚ ਵਾਧੇ ਦਾ ਵਿਰਲਾਪ ਕਰ ਰਹੇ ਨੇ। ਸਟੀਵ ਲੀ ਨੇ ਕਿਹਾ ਕਿ ਇਹ ਦੁਨੀਆ ਦੀਆਂ ਸਭ ਤੋਂ ਮਹਿੰਗੀਆਂ ਟੋਲ ਵਾਲੀਆਂ ਸੜਕਾਂ ਦੇ ਵਿੱਚੋਂ ਇੱਕ ਹੈ। ਕਈ ਕਾਰਕ ਡਰਾਈਵਰ ਦੀ ਯਾਤਰਾ ਦੀ ਕੀਮਤ ਨਿਰਧਾਰਿਤ ਕਰਨਗੇ, ਜਿਸ 'ਚ ਹਫ਼ਤੇ ਦਾ ਦਿਨ, ਸਮਾਂ, ਵਾਹਨ ਦਾ ਆਕਾਰ ਤੇ ਹੋਰ ਵੀ ਬਹੁਤ ਕੁਝ ਸ਼ਾਮਿਲ ਹੋਵੇਗਾ। ਲੀ ਨੇ ਕਿਹਾ ਕਿ ਹੁਣ ਲੋਕ ਚਿੰਤਤ ਨੇ। ਇਹ ਸ਼ੁਰੂ ਕਰਨ ਲਈ ਪਹਿਲਾਂ ਹੀ ਇੱਕ ਮਹਿੰਗੀ ਸੜਕ ਹੈ। ਚਾਰ ਸੌ ਸੱਤ ਦੇ ਸੰਚਾਰ ਅਤੇ ਸਰਕਾਰ ਸੰਬੰਧਾਂ ਦੀ ਉਪ ਪ੍ਰਧਾਨ ਕ੍ਰਿਸਟੀਨਾ ਬੈਸਲ ਨੇ ਈਮੇਲ ਰਾਹੀਂ ਮੀਡੀਆ ਏਜੰਸੀ ਨੂੰ ਦੱਸਿਆ ਹੈ ਕਿ ਹਲਕਾ ਵਾਹਨ ਚਲਾਉਣ ਵਾਲੇ ਵਿਅਕਤੀ ਦਾ ਔਸਤ ਮਹੀਨਾਵਾਰ ਬਿੱਲ ਅੱਠ ਡਾਲਰ ਵੱਧ ਜਾਵੇਗਾ। ਉਹਨਾਂ ਇਹ ਵੀ ਕਿਹਾ ਹੈ ਕਿ ਚਾਰ ਸੌ ਸੱਤ ਆਪਣੇ ਜ਼ੋਨਾਂ ਦੀ ਸੰਖਿਆ ਨੂੰ ਤਿੰਨ ਗੁਣਾ ਕਰਨ ਦਾ ਕਾਰਨ ਇਹ ਯਕੀਨੀ ਬਣਾਉਣ ਲਈ ਹੈ ਕਿ ਇਹ ਟੋਲ ਦਰਾਂ ਨੂੰ ਹੋਰ ਸਹੀ ਢੰਗ ਨਾਲ ਸੈੱਟ ਕਰ ਸਕਦਾ ਹੈ ਤੇ ਆਵਾਜਾਈ ਨੂੰ ਬਿਹਤਰ ਢੰਗ ਨਾਲ ਪ੍ਰਬੰਧਿਤ ਕਰ ਸਕਦਾ ਹੈ। ਮੰਤਰਾਲੇ ਦਾ ਕਹਿਣਾ ਹੈ ਕਿ ਸੂਬਾ ਵਿਕਲਪਾਂ ਦਾ ਮੁਲਾਂਕਣ ਕਰ ਰਿਹਾ ਹੈ। ਦਰਾਂ ਵਿੱਚ ਤਬਦੀਲੀਆਂ ਅਜਿਹੇ ਸਮੇਂ ਆ ਰਹੀਆਂ ਨੇ ਜਦੋਂ ਬਹੁਤ ਸਾਰੇ ਵਸਨੀਕ ਚਾਰ ਸੌ ਇੱਕ ਨੂੰ ਕਾਰਾਂ ਲਈ ਖੋਲ੍ਹਣ ਲਈ ਚਾਰ ਸੌ ਸੱਤ ਦੀ ਵਰਤੋਂ ਕਰਦੇ ਸਮੇਂ ਸੂਬੇ ਨੂੰ ਟਰੱਕ ਟੋਲ ਨੂੰ ਸਬਸਿਡੀ ਦਿੰਦੇ ਵੇਖਣਾ ਚਾਹੁੰਦੇ ਨੇ। ਦੂਜੇ ਸੂਬੇ ਨੂੰ ਹਾਈਵੇ ਚਾਰ ਸੌ ਸੱਤ ਵਾਪਸ ਖਰੀਦਣਾ ਵੇਖਣਾ ਵੀ ਚਾਹੁੰਦੇ ਨੇ। ਇੱਕ ਈਮੇਲ ਦੇ ਬਿਆਨ ਦੇ ਵਿੱਚ ਟਰਾਂਸਪੋਰਟ ਮੰਤਰਾਲੇ ਦੇ ਇੱਕ ਬੁਲਾਰੇ ਨੇ ਕਿਹਾ ਹੈ ਕਿ ਪ੍ਰੋਵਿੰਸ ਚਾਰ ਸੌ ਸੱਤ ਦੇ ਨਾਲ ਗੱਲਬਾਤ ਕਰ ਰਿਹਾ ਹੈ। ਬਰਲਿੰਗਟਨ, ਅੰਟਾਰੀਓ ਦੇ ਵਿੱਚ ਰਹਿੰਦੇ ਇੱਕ ਸੇਵਾ ਮੁਕਤ ਸਿਵਲ ਇੰਜੀਨੀਅਰ ਸਣੇ ਕੁਝ Drivers ਦਾ ਕਹਿਣਾ ਹੈ ਕਿ ਚਾਰ ਸੌ ਇੱਕ ਕਿੰਨੀ ਭੀੜ ਭੜੱਕੇ ਵਾਲੀ ਹੋ ਗਈ ਹੈ। ਇਸ ਨੂੰ ਵੇਖਦਿਆਂ ਹੋਇਆਂ ਪ੍ਰੋਵਿੰਸ ਨੂੰ ਟਰੱਕ ਸਬਸਿਡੀਆਂ ਤੇ ਵਿਚਾਰ ਕਰਨਾ ਚਾਹੀਦਾ ਹੈ। ਇਹ ਵੀ ਵਿੱਚ ਗੱਲ ਐਡ ਔਨ ਕੀਤੀ ਗਈ ਹੈ ਕਿ ਚਾਰ ਸੌ ਸੱਤ ਦੀਆਂ ਨਵੀਆਂ ਕੀਮਤਾਂ ਡਰਾਈਵਰਾਂ ਦੀ ਵੀ ਮਦਦ ਨਹੀਂ ਕਰਦੀਆਂ। ਆਟਵਾ ਦੇ ਮੇਅਰ ਨੇ ਨਵੇਂ ਸਾਲ ਦੇ ਸੰਕਲਪਾਂ ਵਿਚਾਲੇ ਆਵਾਜਾਈ ਤੇ ਪ੍ਰਵਾਸੀਆਂ ਦੇ ਲਈ ਸਮਰਥਨ ਦੇਣਾ ਇਸ ਨੂੰ ਇੱਕ ਡੂੰਘਾ ਵਿਸ਼ਾ ਕਰਾਰ ਦਿੱਤਾ। ਆਟਵਾ ਦੇ ਮੇਅਰ ਮਾਰਕ ਸਕਟਲਿਫ ਦਾ ਕਹਿਣਾ ਹੈ ਕਿ ਸੂਬਾਈ ਸੰਘੀ ਚੋਣਾਂ ਲੌਬਿੰਗ ਦਾ ਮੌਕਾ ਹੋ ਸਕਦੀਆਂ ਨੇ। ਉਹਨਾਂ ਇਹ ਵੀ ਕਿਹਾ ਹੈ ਕਿ ਉਹਨਾਂ ਦੀ ਤਰਜੀਹ ਹੋਵੇਗੀ ਆਵਾਜਾਈ ਨੂੰ, ਪ੍ਰਵਾਸੀਆਂ ਨੂੰ ਅਤੇ ਬਹੁਤ ਸਾਰੀਆਂ ਬੁਨਿਆਦੀ ਲੋੜਾਂ ਨੂੰ ਬਿਹਤਰ ਬਣਾਇਆ ਜਾਵੇ, ਜਿਸ ਦੇ ਵਿੱਚ ਰਿਹਾਇਸ਼ ਵੀ ਸ਼ਾਮਿਲ ਹੈ। ਆਟਵਾ ਦੇ ਮੇਅਰ ਨੂੰ ਉਮੀਦ ਹੈ ਕਿ ਮਹੀਨਿਆਂ ਦੀ ਸੰਘੀ ਅਤੇ ਸੂਬਾਈ ਲੌਬਿੰਗ ਨਵੇਂ ਸਾਲ ਵਿੱਚ ਕੁਝ ਵੱਡੇ ਫੰਡਿੰਗ ਘੋਸ਼ਣਾਵਾਂ ਦੇ ਨਾਲ ਭੁਗਤਾਨ ਕਰੇਗੀ, ਬਸ਼ਰਤੇ ਛੇਤੀ ਚੋਣਾਂ ਦਾ ਇੱਕ ਜੋੜਾ ਉਸ ਦੀਆਂ ਯੋਜਨਾਵਾਂ ਨੂੰ ਰੇਲਾਂ ਤੋਂ ਬਾਹਰ ਨਾ ਭੇਜੇ। ਮੇਅਰ ਮਾਰਕ ਸਕਟਲਿਫ ਲੱਖਾਂ ਟ੍ਰਾਂਜ਼ਿਟ ਫੰਡਿੰਗ ਅਤੇ ਪਨਾਹ ਮੰਗਣ ਵਾਲਿਆਂ ਅਤੇ ਪ੍ਰਵਾਸੀਆਂ ਲਈ ਇੱਕ ਨਵਾਂ ਸਵਾਗਤ ਕੇਂਦਰ ਚਾਹੁੰਦਾ ਹੈ। ਉਸ ਦੀ ਪਹਿਲੀ ਤਰਜੀਹ ਸੌਦਿਆਂ ਤੇ ਦਸਤਖਤ ਕਰਨਾ ਹੈ, ਪਰ ਜੇ ਅਜਿਹਾ ਸੂਬਾਈ ਜਾਂ ਸੰਘੀ ਸੰਸਥਾ ਦੇ ਭੰਗ ਹੋਣ ਤੋਂ ਪਹਿਲਾਂ ਨਹੀਂ ਹੁੰਦਾ ਤਾਂ ਸਕਟਲਿਫ ਨਿੰਬੂਆਂ ਨੂੰ ਨਿੰਬੂ ਪਾਣੀ ਵਿੱਚ ਬਦਲਣ ਦੀ ਉਮੀਦ ਕਰਦੇ ਨੇ। ਇਸ ਨਾਲ ਹੋਰ ਵੀ ਫੰਡਿੰਗ ਪ੍ਰਤੀਬੱਧਤਾਵਾਂ ਹੋ ਸਕਦੀਆਂ ਨੇ। ਉਹਨਾਂ ਦੇ ਇੱਕ ਸੁਝਾਅ ਦੇ ਅਨੁਸਾਰ ਸਕਟਲਿਫ ਨੇ ਸੰਕਟਕਾਲੀਨ ਸਥਿਤੀਆਂ ਦੀ ਇੱਕ ਲੜੀ ਦੇ ਰੂਪ 'ਚ ਆਟੋਅਨਸ ਦਾ ਸਾਹਮਣਾ ਕਰਨ ਵਾਲੇ ਮੁੱਦਿਆਂ ਨੂੰ ਪੇਸ਼ ਕੀਤਾ। ਇਸ 'ਚ ਬੇਘਰੇ ਅਤੇ ਮਾਨਸਿਕ ਸਿਹਤ ਸੰਕਟ, ਸਮਰੱਥਾ ਸੰਕਟ, ਓਪੀਓਇਡ ਸੰਕਟ ਅਤੇ ਜਨਤਕ ਆਵਾਜਾਈ ਪ੍ਰਣਾਲੀ, ਕਮਿਊਨਿਟੀ ਤੇ ਸਮਾਜਿਕ ਸੇਵਾਵਾਂ ਤੇ ਵਧਦੀਆਂ ਮੰਗਾਂ ਸ਼ਾਮਿਲ ਨੇ। ਇਹਨਾਂ ਦਾ ਸਾਹਮਣਾ ਕਰਨ ਦਾ ਇੱਕੋ ਇੱਕ ਰਸਤਾ ਹੱਥ ਬਾਹਰ ਕੱਢਣਾ ਜਾਪਦਾ ਹੈ। ਓਂਟਾਰੀਓ ਦੇ ਸਾਰੇ ਸ਼ਹਿਰ ਫੰਡਿੰਗ ਲਈ ਇੱਕ ਨਵੇਂ ਸੌਦੇ ਦੀ ਮੰਗ ਕਰ ਰਹੇ ਨੇ, ਇਹ ਕਹਿੰਦੇ ਹੋਏ ਕਿ ਮਿਊਨਿਸਪਲ ਬਜਟਾਂ ਤੇ ਦਬਾਅ ਵਧਿਆ ਹੈ, ਪਰ ਫੰਡਿੰਗ ਜਿਸ ਤੇ ਉਹ ਭਰੋਸਾ ਕਰਦੇ ਨੇ, ਉਹ ਨਹੀਂ ਹੋਈ। ਆਟਵਾ ਲਈ ਸਭ ਤੋਂ ਵੱਧ ਦਬਾਅ ਵਾਲੀ ਚੀਜ਼ ਟ੍ਰਾਂਜ਼ਿਟ ਆਪਰੇਸ਼ਨ ਹੈ, ਕਿਉਂਕਿ ਇਸ ਸਾਲ ਦਾ ਬਜਟ ਛੱਤੀ ਮਿਲੀਅਨ ਡਾਲਰ ਪਲੇਸ ਹੋਲਡਰ ਤੇ ਨਿਰਭਰ ਕਰਦਾ ਹੈ। ਭਾਵੇਂ ਪਾਰਲੀਮੈਂਟ ਹਿੱਲ ਅਤੇ ਕੁਈਨਜ਼ ਪਾਰਕ ਉਸ ਨਕਦੀ ਦੇ ਨਾਲ ਆਉਂਦੇ ਨੇ, ਮੇਅਰ ਦੇ ਮੁਤਾਬਿਕ ਉਹ ਆਟਵਾ ਮੁਹਿੰਮ ਲਈ ਆਪਣੀ ਮਹੀਨਿਆਂ ਬੱਧੀ ਨਿਰਪੱਖਤਾ ਨੂੰ ਨਹੀਂ ਰੋਕ ਸਕਦੇ। ਦੋ ਹਜ਼ਾਰ ਚੌਵੀ 'ਚ ਹੈਮਿਲਟਨ ਦਾ ਪ੍ਰਾਪਰਟੀ ਟੈਕਸ ਪੰਜ ਦਸ਼ਮਲਵ ਅੱਠ ਫੀਸਦੀ ਵਧ ਗਿਆ, ਟੋਰਾਂਟੋ ਦਾ ਨੌਂ ਦਸ਼ਮਲਵ ਪੰਜ ਫੀਸਦੀ ਵਧਿਆ। ਦੋਵਾਂ ਸ਼ਹਿਰਾਂ ਨੇ ਹਾਲ ਹੀ ਦੇ ਵਿੱਚ ਵਧੇਰੇ ਪੂੰਜੀ ਆਵਾਜਾਈ ਫੰਡਿੰਗ ਵੀ ਸੁਰੱਖਿਅਤ ਕੀਤੀ ਹੈ। ਹਾਲਾਂਕਿ ਸਕਟਲਿਫ ਨੂੰ ਵਿਸ਼ਵਾਸ ਨਹੀਂ ਹੈ ਕਿ ਇਸ ਦਾ ਕੋਈ ਵੀ ਲਿੰਕ ਹੈ। ਦੋ ਹਜ਼ਾਰ ਛੱਬੀ ਨੂੰ ਅੱਗੇ ਵੇਖਦਿਆਂ ਹੋਇਆਂ ਸਕਟਲਿਫ ਨੇ ਕਿਹਾ ਹੈ ਕਿ ਆਟਵਾ ਦੇ ਮਕਾਨ ਮਾਲਕ ਦੇਸ਼ 'ਚ ਸਭ ਤੋਂ ਘੱਟ ਟੈਕਸ ਵਾਧੇ ਦੀ ਉਮੀਦ ਕਰ ਸਕਦੇ ਨੇ। ਆਟਵਾ ਦੇ ਸਭ ਤੋਂ ਕਮਜ਼ੋਰ ਨਿਵਾਸੀਆਂ ਲਈ ਰਿਹਾਇਸ਼ ਅਤੇ ਸਹਾਇਤਾ ਕਰਨਾ ਇੱਕ ਦਬਾਅ ਵਾਲੀ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ। ਸ਼ਹਿਰ ਇੱਕ ਵਾਰ ਫਿਰ ਸੂਬੇ ਦੇ ਹਮਲਾਵਰ ਰਿਹਾਇਸ਼ੀ ਟੀਚਿਆਂ ਨੂੰ ਪੂਰਾ ਕਰਨ 'ਚ ਅਸਫਲ ਰਿਹਾ ਹੈ। ਸਕਟਲਿਫ ਨੂੰ ਉਮੀਦ ਹੈ ਕਿ ਹੋਰ ਪਰਿਵਰਤਨ ਹਾਊਸਿੰਗ ਯੂਨਿਟਸ ਦੇ ਉਦਘਾਟਨ ਅਤੇ ਨਵੇਂ ਆਏ ਲੋਕਾਂ ਨੂੰ ਘਰ ਤੇ ਸਹਾਇਤਾ ਦੇਣ ਲਈ ਇੱਕ ਵੱਡੇ ਤੰਬੂ ਵਰਗਾ ਢਾਂਚਾ ਬਣਾਉਣ ਦੀ ਇੱਕ ਵਿਵਾਦਪੂਰਨ ਯੋਜਨਾ ਅਤੇ ਬੋਝ ਨੂੰ ਘੱਟ ਕਰ ਸਕਦੇ ਨੇ। ਆਉਣ ਵਾਲੀਆਂ ਨਵੀਆਂ ਚੁਣੌਤੀਆਂ ਤੇ ਕੁਝ ਸਿੱਖਣ ਦੇ ਬਾਵਜੂਦ ਸਕਟਲਿਫ ਨੇ ਕਿਹਾ ਕਿ ਉਹ ਆਪਣੇ ਪਹਿਲੇ ਕਾਰਜਕਾਲ ਦਾ ਆਨੰਦ ਲੈ ਰਹੇ ਨੇ। ਸਵਾਲ ਪੁੱਛੇ ਜਾਣ ਤੇ ਉਹਨਾਂ ਕਿਹਾ ਕਿ ਉਹ ਹਜੇ ਦੋ ਹਜ਼ਾਰ ਪੱਚੀ ਦੇ ਉੱਤੇ ਧਿਆਨ ਦੇ ਰਹੇ ਨੇ, ਦੋ ਹਜ਼ਾਰ ਛੱਬੀ ਦੇ ਉੱਤੇ ਨਹੀਂ। ਉਹਨਾਂ ਕਿਹਾ ਕਿ ਮੈਂ ਸੋਚਦਾ ਕਿ ਆਟਵਾ ਦੇ ਵਸਨੀਕ ਸਾਡੇ ਤੋਂ ਸਿਟੀ ਹਾਲ ਤੇ ਪੂਰਾ ਕਰਨ ਦੀ ਉਮੀਦ ਰੱਖਦੇ ਨੇ, ਜੋ ਸ਼ਹਿਰ ਨੂੰ ਹਰ ਕਿਸੇ ਲਈ ਬਿਹਤਰ ਬਣਾ ਰਿਹਾ ਹੈ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ੍ਹ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।